ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੁਝ ਟਰੈਕਟਰ। ਪਹਿਲਾ ਹੈ ਜੀ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਨਾਲ ਦੇ ਟਾਇਰ ਹੈ ਟਰੈਕਟਰ ਦੇ, ਦੋ ਹਜ਼ਾਰ ਘੰਟੇ ਦੇ ਕਰੀਬ ਚੱਲਿਆ ਹੋਇਆ, ਫਸਟ ਪਾਰਟੀ ਦਾ, ਪੀਬੀ ਗਿਆਰਾਂ ਨੰਬਰ। ਇਸ ਦੀ ਡਿਮਾਂਡ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਇਆ, ਮੌਕੇ ਤੇ ਨੈਗੋਸ਼ੀਏਬਲ ਥੋੜੀ ਬਹੁਤੀ। ਇਹ ਅਰਜਨ ਨੋਵੋ ਦੋ ਹਜ਼ਾਰ ਵੀਹ ਮਾਡਲ, ਸੱਠ ਤੋਂ ਸੱਤਰ ਪੈਸੇ ਟਾਇਰ ਹੈ ਜੀ ਨਾਲ ਦੇ, ਤਿੰਨ ਸਪੀਡ, ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਇਸ ਦੀ ਡਿਮਾਂਡ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ। ਇਹ ਸੋਨਾਲੀਕਾ ਦੋ ਹਜ਼ਾਰ ਵੀਹ ਮਾਡਲ, ਸੌਰੀ, ਦੋ ਹਜ਼ਾਰ ਬਾਈ model, shuttle gear, ਤਿੰਨ ਸਪੀਡ, ਫਸਟ ਪਾਰਟੀ, ਪੀਬੀ ਤੇਈ ਨੰਬਰ। ਇਸ ਦੀ ਡਿਮਾਂਡ ਛੇ ਲੱਖ ਤੇ ਪੱਚੀ ਹਜ਼ਾਰ ਜੀ। ਨੈਕਸਟ ਚੁਰੰਜਾ ਜ਼ੀਰੋ ਪੰਜ four by four, P B ਇਕਾਨਵੇਂ ਨੰਬਰ, ਫਸਟ ਪਾਰਟੀ ਦਾ ਟਰੈਕਟਰ ਹੈ ਜੀ। ਆਲ ਓਰੀਜਨਲ ਆ, ਵਿਦਆਊਟ ਸੀਆਈਡੀ ਹੈ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਸ ਦੀ ਡਿਮਾਂਡ ਹੈਗੀ ਦਸ ਲੱਖ ਤੇ ਸੱਤਰ ਹਜ਼ਾਰ। ਅੱਗੇ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਜੀ, ਨਾਲ ਦੇ ਟਾਇਰ ਟਰੈਕਟਰ ਦੇ ਨੱਬੇ ਪੈਸੇ, ਆਲ ਓਰੀਜਨਲ ਹੈ ਜੀ, ਫਸਟ ਪਾਰਟੀ, ਦੋ ਹਜ਼ਾਰ ਵੀਹ ਮਾਡਲ। ਇਸ ਦੀ ਡਿਮਾਂਡ ਸੱਤ ਲੱਖ ਤੇ ਸੱਠ ਹਜ਼ਾਰ ਰੁਪਇਆ। ਪੀਬੀ ਇਕਾਨਵੇਂ ਨੰਬਰ ਹੈ ਜੀ, ਫਸਟ ਓਨਰ। ਪੀਬੀ ਦਸ ਨੰਬਰ ਛੱਤੀ ਤੀਹ ਸੁਪਰ, ਨਵੇਂ ਟਾਇਰ ਹੈ ਜੀ ਬਿਲਕੁਲ। ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ, ਪੀਬੀ ਦਸ ਨੰਬਰ। ਇਸ ਦੀ ਡਿਮਾਂਡ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਜੀ। ਕੋਈ ਵੀ ਟਰੈਕਟਰ ਕਿਸੇ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦਾ double nine one four six double five nine double zero, nine four one seven one zero eight one zero three.